ਬਾਈ ਜੀ, ਇਹ ਕੀ ਚੀਜ਼ ਹੈ?
ਆਪਣੀ ਇਸ਼ਾਨ ਕੈਟਲ ਫੀਡ ਆਉਂਦੀ ਆ ਪਸ਼ੂਆਂ ਵਾਸਤੇ, ਮੱਝਾਂ ਤੇ ਗਾਵਾਂ ਵਾਸਤੇ, ਫੈਟ ਦੁੱਧ ਵਧਾਉਣ ਵਾਸਤੇ, ਐਸਐਨਐਫ ਵਧਾਉਣ ਵਾਸਤੇ ਆਉਂਦੀ ਆ। ਇਸ਼ਾਨ ਦਾ ਨੱਬੇ ਕੇਅਰ ਪ੍ਰੋਗਰਾਮ ਚੱਲਦਾ ਪਿਆ, ਨੱਬੇ ਦਿਨ ਦਾ ਕੇਅਰ ਪ੍ਰੋਗਰਾਮ ਚੱਲਦਾ ਪਿਆ। ਇਹਦੇ ਵਿੱਚ ਕੀ ਹੋ ਜਾਂਦਾ ਕਿ ਡਰਾਈ ਪੀਰੀਅਡ ਦੇ ਵਿੱਚ ਜੇ ਤੁਸੀਂ ਪਸ਼ੂ ਨੂੰ ਸਾਂਭ ਸੰਭਾਲ ਕਰਦੇ ਹੋ ਸਹੀ ਤਰੀਕੇ ਨਾਲ, ਤਾਂ ਉਹਦੇ ਵਿੱਚ ਇਹ ਹੋ ਜਾਂਦਾ ਕਿ ਪਸ਼ੂ ਦਾ ਜਿਹੜਾ ਸਾਰਾ ਸੂਆ ਉਹ ਅ, ਆਸਾਨੀ ਨਾਲ ਨਿਕਲਦਾ ਤੇ ਉਹਦੇ ਵਿੱਚ ਪਸ਼ੂ ਘੱਟ ਬਿਮਾਰ ਹੁੰਦਾ ਵਾ। ਆਪਣਾ ਡਰਾਈ ਆਉਂਦਾ ਵਾ ਇਹ ਡਰਾਈ ਪੀਰੀਅਡ ਦੇ ਵਿੱਚ।
ਕਿੱਥੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਇਕਬਾਲ ਸਿੰਘ ਹੈ ਜੀ। ਮੈਂ ਸਮਾਲਸਰ ਤੋਂ ਬਿਲੋਂਗ ਕਰਦਾ। ਜੋ ਸਾਡਾ ਪਲਾਂਟ ਹੈਗਾ, ਇਹ ਸਮਾਲਸਰ ਲੰਡੇ ਰੋਡ ਦੇ ਉੱਤੇ ਆ, C R nutrition private limited ਤੋਂ ਹੈ, ਠੀਕ ਹੈ ਜੀ। ਬਾਕੀ ਅਸੀਂ ਜੋ ਸਪਲਾਈ ਦੇ ਰਹੇ ਹਾਂ ਸਾਰੇ ਪੰਜਾਬ ਦੇ ਵਿੱਚ, ਅਹ ਰਾਜਸਥਾਨ, ਗੁਜਰਾਤ, ਮਹਾਰਾਸ਼ਟਰ, ਉੱਤਰਾਖੰਡ, ਸਾਰੇ ਸਪਲਾਈ ਦੇ ਰਹੇ ਹਾਂ, ਠੀਕ ਹੈ ਜੀ। ਬਾਕੀ ਆਪਣੇ ਕੋਲ ਜਿਹੜੇ ਪ੍ਰੋਡਕਟ ਹੈਗੇ ਆ, ਸਾਰੇ ਅਲੱਗ-ਅਲੱਗ ਆ। ਮੱਝਾਂ ਵਾਲਾ ਅਲੱਗ ਆ ਰਿਹਾ, ਗਾਈਆਂ ਵਾਲਾ ਅਲੱਗ ਆ ਰਿਹਾ, ਜੋ ਚੂਰੇ ਦੇ ਵਿੱਚ ਚਾਹੁੰਦਾ ਉਹ ਅਲੱਗ ਆ ਰਿਹਾ। ਬਾਕੀ ਜੋ ਕਾਫ starter, grower, heifer, totally product ਆਪਣੇ ਕੋਲ ਆ ਰਹੇ ਆ। ਬਾਕੀ ਨੰਬਰ ਇੱਕ ਤੇ ਆਪਾਂ ਜੋ ਕੰਮ ਕਰ ਰਹੇ ਆ, ਅਫਲਾਟੌਕਸਿਨ ਤੇ ਕੰਮ ਕਰ ਰਹੇ ਆ। ਜੋ ਦੁੱਧ ਦੇ ਵਿੱਚ ਉੱਲੀ ਆਉਂਦੀ ਆ, ਆਪਾਂ ਉਹ ਤੇ ਕੰਮ ਕਰ ਰਹੇ ਆ ਬਹੁਤ ਵਧੀਆ ਕੁਆਲਿਟੀ ਨਾਲ। ਬਾਕੀ ਪ੍ਰੋਪਰ ਆਪਣੇ ਕੋਲੇ ਫੈਕਟਰੀ ਦੇ ਵਿੱਚ ਲੈਬ ਆ ਜੀ। ਸਾਰੀ ਚੀਜ਼ ਆਪਾਂ ਜੋ ਰਾਅ ਮਟੀਰੀਅਲ ਆ, ਪਹਿਲਾਂ ਆਪਾਂ ਟੈਸਟ ਕਰਦੇ ਆ ਲੈਬ ਦੇ ਵਿੱਚ, ਫਿਰ ਫੀਡ ਦੇ ਵਿੱਚ ਪਾਉਣੇ ਆ। ਜਦੋਂ ਫੀਡ ਬਣ ਗਈ ਆ, ਉਸ ਤੋਂ ਬਾਅਦ ਫੀਡ ਦਾ ਟੈਸਟ ਲਾਉਣਾ। ਪ੍ਰੋਪਰ ਕੁਆਲਿਟੀ ਨਾਲ ਕੰਮ ਕਰ ਰਹੇ ਆ ਜੀ। ਯਾਨੀ ਇਹਦਾ ਰੇਟ ਜਿਹੜਾ ਹੈਗਾ ਜੀ, ਆਪਣਾ ਮਿਲਕਿੰਗ ਪ੍ਰੋਡਕਟ ਜਿਵੇਂ ਪੰਦਰਾਂ ਸਤਾਰਾਂ ਲੀਟਰ ਤੱਕ ਹੈਗਾ, ਇਹ ਆਪਣਾ ਸਾਢੇ ਕੁ ਪੰਦਰਾਂ ਸੌ, ਇੱਕ ਹੈਗਾ ਸਾਢੇ ਕੁ ਸੋਲਾਂ ਸੌ, ਇਹਦੇ ਰੇਂਜ ਦੇ ਵਿੱਚ ਆ ਰਹੇ ਆ। ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ।
हाँ जी।
ये मुस्कान कैटल फीड है और ये calf starter, heifer, transition ment plus shine आठ हजार या ये चूरी में है और ये सभी ये गोली है, ये रोस्टेड है, वो हमारा बनावा कहलाती है।
रेट रेट इनका?
अ, रेट सर ये डीलरों का अलग होता है, फार्मों का अलग, वो वैसे हम मेले में वो डिस्कस नहीं कर सकते।
आपका मेन प्लांट कहाँ पर लगा हुआ है?
अ, रायकोट, पंजाब।
अच्छा, पंजाब में कहाँ का आपके मेन ऑफिस है जहाँ आपकी फीड आती है?
अ, लगभग पूरे पंजाब में जाती है। अ, ऐसे है भैया, डिस्ट्रीब्यूटर होते हैं और सब डीलर होते हैं।
हाँ जी। फ्री।
डिस्ट्रीब्यूटर ओवरऑल पंजाब, जैसे अ, फरीदकोट होगा और आगे जाके पैंतीस चालीस किलोमीटर बाद गुरु हरसहाय है, ऐसे अ, शहरों में, बड़े शहरों में, और गांव में जो डीलर है और फार्मर।
हाँ जी। Thank you.
ਹਾਂਜੀ, ਆ ਜੀ ਆਪਣੀ ਖੇਤੀ ਦੇ ਨਾਮ ਤੋਂ ਮੋਬਾਈਲ ਐਪਲੀਕੇਸ਼ਨ ਹੈ ਜੀ। ਆ ਜੀ ਸੇਵਾ ਦੇ ਤੌਰ ਤੇ ਆਪਾਂ ਲਾਂਚ ਕੀਤੀ ਸੀਗੀ। ਸੇਵਾ ਕਰਨ ਵਾਸਤੇ ਆਪਾਂ ਐਡਵਾਈਜ਼ਰੀ ਸਰਵਿਸਿਜ਼ ਦਿੰਦੇ ਆ ਪਿਛਲੇ ਅੱਠ ਸਾਲਾਂ ਤੋਂ, ਤੇ ਅੱਠ ਸਾਲਾਂ ਵਿੱਚ ਆਪਣੇ ਨਾਲ ਕੁੱਲ ਚੌਦਾਂ ਲੱਖ ਕਿਸਾਨ ਜੁੜ ਚੁੱਕੇ ਆ ਜਿਹੜੇ ਇਸ ਸੇਵਾ ਦਾ ਲਾਭ ਉਠਾ ਰਹੇ ਆ। ਤੇ ਹੁਣ ਆਪਾਂ ਈ-ਕਮਰਸ ਦਾ ਪਲੇਟਫਾਰਮ ਵੀ ਲਾਂਚ ਕੀਤਾ ਹੈ ਐਪ ਦੇ ਉੱਤੇ, ਜਿਹਦੇ ਵਿੱਚ ਆਪਾਂ ਜਿਹੜੇ ਵੀ ਕੋਈ ਵੀ ਜਿਵੇਂ ਫਾਰਮਰ ਹੈ, ਐਪ ਦੇ ਉੱਤੇ ਆ ਕੁਐਸਚਨ ਆਨਸਰ ਦਾ ਸੈਕਸ਼ਨ ਹੈ ਜੀ। ਇਹਦੇ ਵਿੱਚ ਆਪ ਦੀ ਫਸਲ ਜਾਂ ਪਸ਼ੂ ਪਾਲਣ ਦੀ ਫੋਟੋ, ਵੀਡੀਓ ਜਾਂ ਆਡੀਓ ਰਿਕਾਰਡ ਕਰਕੇ ਅਪਲੋਡ ਕਰ ਸਕਦਾ ਹੈ। ਤੇ ਉਹਦੇ ਵਿੱਚ ਸਾਡੇ ਨਾਲ ਤਿੰਨ ਸੌ ਤੋਂ ਵੱਧ ਐਕਸਪਰਟਸ ਜੁੜੇ ਹੋਏ ਆ, ਜਿਹੜੇ ਕਿ ਚੌਵੀ ਆਵਰਸ ਦੇ ਅੰਡਰ ਅੰਡਰ ਉਹਨਾਂ ਨੂੰ ਪ੍ਰੋਬਲਮ ਦੱਸ ਦਿੰਦੇ ਆ ਤੇ ਸਾਲਟ ਦੱਸ ਦਿੰਦੇ ਆ, ਜਿਹੜਾ ਟੈਕਨੀਕਲ ਹੈ ਜੋ ਵੀ ਯੂਜ਼ ਕਰ ਸਕਦੇ ਹੋ। ਤੇ ਫਿਰ ਉਹ ਟੈਕਨੀਕਲ ਜਿਹੜਾ ਫਾਰਮਰ ਹੈ, ਐਪ ਦੇ ਉੱਤੋਂ ਉਹ ਕੈਮੀਕਲ ਨੇਮ ਸਰਚ ਕਰਕੇ ਜੋ ਵੀ ਪ੍ਰੋਡਕਟਸ ਆ ਰਹੇ ਆ ਉਹ ਹੋਮ ਡਿਲੀਵਰੀ ਕਰਵਾ ਸਕਦਾ ਹੈ। ਤੇ ਹਾਂਜੀ।
Thank you.
ਸ਼ਹਿਦ ਫੁੱਲਾਂ ਤੋਂ ਆਉਂਦਾ।
ਇਹ ਫ਼ਰੀਦਕੋਟ ਵਿੱਚ ਕੋਈ ਇਹਨਾਂ ਦਾ ਮੇਨ ਹੈ ਬ੍ਰਾਂਚ ਕੋਈ?
ਫ਼ਰੀਦਕੋਟ ਸਾਡੇ ਅਹ, ਸਤਨਾਮ ਜੀ ਹੈਗੇ ਆ, ਅਹ, ਇਹਨਾਂ ਤੋਂ ਤੁਸੀਂ ਲੈ ਸਕਦੇ ਹੋ।
ਅੱਛਾ ਜੀ।
ਅਸਲ 'ਚ ਸ਼ਹਿਦ ਹਮੇਸ਼ਾ ਮਧੂਮੱਖੀ ਪਾਲਕ ਤੋਂ ਹੀ ਲੈਣਾ ਚਾਹੀਦਾ, ਠੀਕ ਹੈ ਨਾ?
ਠੀਕ ਹੈ ਜੀ। ਤੇ ਇਹਨਾਂ ਦਾ ਕੋਈ ਰੇਟ ਦੱਸੋਗੇ ਜਿਵੇਂ ਆਪਾਂ ਨੂੰ?
ਸ਼ਹਿਦ ਅਹ, ਦੇ ਅਲੱਗ-ਅਲੱਗ ਰੇਟ ਹੁੰਦੇ ਆ, ਜਿਵੇਂ ਮੰਨ ਕੇ ਲੱਗ- ਅਹ, ਸਰ ਅਹ, ਫੁੱਲਾਂ ਦਾ ਵੀ ਅਲੱਗ-ਅਲੱਗ ਦਾ ਹੁੰਦਾ। ਜਿਵੇਂ ਸਾਡੇ ਕੋਲ ਸਰੋਂ ਦੇ ਫੁੱਲਾਂ ਦਾ ਵੀ ਟੇਸਟ ਕਰਾ ਰਹੇ ਹਾਂ ਅਸੀਂ ਲੋਕਾਂ ਨੂੰ, ਤੇ ਕੜੀ ਪੱਤੇ ਵਾਲਾ ਵੀ ਟੇਸਟ ਕਰਾ ਰਹੇ ਹਾਂ, ਜਿਹਨੂੰ ਆਪਾਂ ਪਹਾੜੀ ਸ਼ਹਿਦ ਕਹਿ ਸਕਦੇ ਹਾਂ ਜਾਂ ਸ਼ਿਵਾਲਿਕ ਦਾ ਸ਼ਹਿਦ ਕਹਿ ਸਕਦੇ ਹਾਂ, ਤੇ ਮਲਟੀ ਫਲੋਰੇ ਦਾ ਸ਼ਹਿਦ ਕਹਿ ਸਕਦੇ ਹਾਂ।
ਹਾਂਜੀ। ਹਾਂਜੀ। ਅੱਛਾ।
ਤਾਂ ਐਵੇਂ ਜੇਕਰ ਹੁਣ ਆਉਣ ਵਾਲੇ ਦਿਨਾਂ 'ਚ ਬੇਰੀ ਦੇ ਫੁੱਲਾਂ ਤੋਂ ਸ਼ਹਿਦ ਆਉਣ ਵਾਲਾ ਹੈ। ਤਾਂ ਅਲੱਗ-ਅਲੱਗ ਫੁੱਲਾਂ ਦਾ ਸ਼ਹਿਦ ਹੁੰਦਾ। ਤੇ ਮੇਰੀ ਬੇਨਤੀ ਇਹ ਹੈ ਵੀ ਵੱਧ ਤੋਂ ਵੱਧ ਜਿਹੜੇ ਸ਼ਹਿਦ ਖਰੀਦਣ ਵਾਲੇ ਲੋਕ ਹੈ, ਉਹਨਾਂ ਨੂੰ ਸ਼ਹਿਦ ਮੱਖੀ ਪਾਲਕਾਂ ਤੋਂ ਹੀ ਸ਼ਹਿਦ ਖਰੀਦਣਾ ਚਾਹੀਦਾ।
ਤੇ ਇੱਕ ਅੱਜ ਕੱਲ੍ਹ ਹੋਮ ਡਿਲੀਵਰੀ ਚੱਲ ਰਹੀ ਹੈ, ਤੁਸੀਂ ਹੋਮ ਡਿਲੀਵਰੀ ਕਰਦੇ ਆ ਯਾਰ?
ਆਹਾਂ, ਹੋਮ ਡਿਲੀਵਰੀ ਵੀ ਕਰ ਦਿਆਂਗੇ ਜੀ।
ਠੀਕ, ਧੰਨਵਾਦ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਅਹ ਅਸੀਂ ਸਭ ਤੋਂ ਪਹਿਲਾਂ ਮੈਂ ਦੱਸਦੀ ਵੀ ਮੇਰਾ ਨਾਮ ਅਮਨਦੀਪ ਕੌਰ ਹੈ, ਪਿੰਡ ਕਰਮੀਤੀ, ਜ਼ਿਲ੍ਹਾ ਫਿਰੋਜ਼ਪੁਰ। ਤੇ ਅਸੀਂ ਅਹ, ਬਠਿੰਡਾ ਤੋਂ ਕੇਵੀਕੇ ਤੋਂ ਟ੍ਰੇਨਿੰਗ ਲਈ ਹੈ ਪੇਂਟਿੰਗ ਦੀ, ਤੇ ਕਢਾਈ ਅਸੀਂ ਘਰ ਹੀ ਸਿੱਖੀ, ਤੇ ਨਾਲ ਅਸੀਂ ਗੁਰਮੁਖੀ ਦੇ ਜਿਹੜੀ ਵਰਣਮਾਲਾ ਦੇ ਪੈਂਤੀ ਅੱਖਰ ਆ ਉਹ ਲਿਖਦੇ ਆ, ਇਹਦੇ ਮਤਲਬ ਕਿ ਹੱਥ ਨਾਲ ਪੇਂਟ ਕਰਦੇ ਆ, ਕਢਾਈ ਕਰਦੇ ਆ, ਤੇ ਬੈਕ ਸਾਈਡ ਤੇ ਪੰਜਾਬ ਦਾ ਨਕਸ਼ਾ ਅਸੀਂ ਇਸ ਤਰ੍ਹਾਂ ਬਣਾਉਣੇ ਆ। ਨਾਲ ਨਾਲ ਦੁਪੱਟੇ ਅਸੀਂ ਤਿਆਰ ਕਰਦੇ ਆ, ਚਾਦਰੇ ਜਿਹੜੇ ਮੋਰਨੀਆਂ ਕਹਿੰਦੇ ਆ ਅੱਜ ਕੱਲ ਚੱਲ ਰਹੇ ਆ, ਮੁੰਡੇ ਮੋਰਨੀਆਂ ਵਾਲੇ ਚਾਦਰੇ ਬੰਨ੍ਹਦੇ ਆ, ਉਹ ਅਸੀਂ ਚਾਦਰੇ ਤਿਆਰ ਕਰਦੇ ਆ, ਮਤਲਬ ਕਿ ਲੋਈਆਂ ਤਿਆਰ ਕਰਦੇ ਆ ਗੁਰਮੁਖੀ ਵਰਣਮਾਲਾ ਦੀਆਂ, ਦੁਪੱਟੇ।
ਤੇ ਮੇਨ ਜੇ ਤੁ- ਤੁਹਾਡੇ ਤੋਂ ਹੋਮ ਡਿਲੀਵਰੀ ਜਿਵੇਂ ਜਿਵੇਂ ਕਰਾਉਣੀ ਸੀ, ਤੁਸੀਂ ਆਪਦਾ ਨੰਬਰ ਦੱਸੋਗੇ?
ਹਾਂਜੀ, ਆ ਸਾਡਾ ਫਲੈਕਸ ਲੱਗੇ ਹੈਗਾ, ਤੁਸੀਂ ਦੇਖ ਸਕਦੇ ਹੋ।
ਭਾਈ ਜੀ, ਤੁਸੀਂ ਮੇਲੇ ਤੇ ਆਏ ਤੇ ਮੇਲੇ ਤੋਂ ਤੁਹਾਨੂੰ ਕੀ ਜਾਣਕਾਰੀ ਮਿਲੀ ਇਹਦੇ ਵਿੱਚ?
ਸਾਨੂੰ ਬਹੁਤ ਸਾਰੀ ਜਾਣਕਾਰੀ ਇੱਥੋਂ ਪ੍ਰਾਪਤ ਹੁੰਦੀ, ਖੇਤੀਬਾੜੀ ਬਾਰੇ ਬਹੁਤ ਸਾਰੀ ਜਾਣਕਾਰੀ ਮਿਲੀ ਹੈ ਤੇ ਬਹੁਤ ਕੁਝ ਚੀਜ਼ਾਂ ਸਾਨੂੰ ਨਵੀਆਂ ਵੇਖਣ ਨੂੰ ਮਿਲੀਆਂ। ਤੇ ਅਸੀਂ ਸਵੇਰ ਦੇ ਆਏ ਆ ਤੇ ਸਾਰੇ ਮੇਲੇ ਦਾ ਗੇੜਾ ਕੱਢ ਰਹੇ ਆ। ਤੇ ਸਾਨੂੰ ਮੇਲਿਆਂ 'ਚ, ਪਿੰਡਾਂ ਵਾਲਿਆਂ ਨੂੰ ਸਾਰੇ ਮੇਲਿਆਂ 'ਚ ਆਉਣਾ ਚਾਹੀਦਾ ਕਿ ਸਾਨੂੰ ਭਰਪੂਰ ਜਾਣਕਾਰੀ ਮਿਲਦੀ ਹੈ, ਨਵੀਆਂ ਨਵੀਆਂ ਤਕਨੀਕਾਂ ਦੀ ਜਾਣਕਾਰੀ ਹੁੰਦੀ ਹੈ। ਤੇ ਅਸੀਂ ਸਾਰਿਆਂ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਮੇਲਿਆਂ 'ਚ ਆਓ, ਆਰਗੈਨਿਕ ਖੇਤੀ ਕਰੋ, ਰੇਹਾਂ ਸਪਰੇਆਂ ਤੋਂ ਬਚੋ ਤੇ ਬਿਮਾਰੀਆਂ ਤੋਂ ਬਚੋ ਤੇ ਲੋਕਾਂ ਨੂੰ ਵੀ ਬਚਾਓ।
ਤੁਸੀਂ ਕੀ ਕੁਝ ਖਰੀਦਿਆ ਇੱਥੇ ਆ ਕੇ?
ਅਜੇ ਅਸੀਂ ਕੁਝ ਨਹੀਂ ਖਰੀਦਿਆ ਜੀ, ਅਜੇ ਅਸੀਂ ਗੇੜੇ ਕੱਢ ਰਹੇ ਹਾਂ। ਜਾਣ ਲੱਗੇ ਜਿਹੜਾ ਵੀ ਕੁਝ ਖਰੀਦਣਾ ਉਹ ਖਰੀਦਾਂਗੇ।
ਸ਼ੁਕਰੀਆ।
ਹਾਂ, ਕੁਝ ਚੀਜ਼ਾਂ ਸਾਡੀਆਂ ਖਰੀਦਣ ਵਾਲੀਆਂ ਰਹਿੰਦੀਆਂ, ਜਾਣ ਲੱਗੇ ਖਰੀਦਾਂਗੇ, ਕਿਉਂਕਿ ਅਸੀਂ ਇਹ ਰੱਖਣ ਸੰਬੰਧੀ ਸਾਨੂੰ ਥੋੜਾ ਔਖਾ ਹੋ ਜਾਂਦਾ, ਦਿੱਕਤ ਆਉਣੀ ਆ। ਤੇ ਅਸੀਂ ਪਹਿਲਾਂ ਗੇੜੇ ਸ਼ੇੜੇ ਕੱਢ ਲਈਏ, ਫਿਰ ਕੁਝ ਕੁ ਅਸੀਂ ਪਨੀਰੀਆਂ ਜਾਂ ਬੂਟੇ ਲੈਣੇ ਆ, ਉਹ ਜਾਣ ਲੱਗੇ ਲਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਨਰਸਰੀ ਕਿੱਥੇ ਆ ਜੀ?
ਇਹ ਆਪਣੇ ਮਲੇਰਕੋਟਲਾ ਜੀ, ਖੰਨਾ ਰੋਡ ਤੇ ਜੀ।
ਅੱਛਾ ਜੀ।
ਹਾਂਜੀ।
ਤੇ ਉਹ ਤੁਸੀਂ ਉੱਥੋਂ ਚੱਲ ਕੇ ਆਏ?
ਜੀ ਹਾਂ ਜੀ, ਜਮਾਲਪੁਰਿਆਂ ਜੀ।
ਹਾਂਜੀ।
ਹਾਂਜੀ।
ਤੇ ਕੀ ਰੇਟ ਕੀ ਦੇ ਰਹੇ ਆ?
ਇਹ ਰੇਟ ਜੀ, ਜਿਹੜੀ ਸਾਡਾ ਦੀ ਗੋਭੀ ਹਾਈਬ੍ਰਿਡ ਨਾ, ਇਹ ਸੌ ਰੁਪਇਆ ਸੌ ਬੂਟਾ ਹੈ।
ਹਾਂਜੀ। ਅੱਛਾ ਜੀ।
ਹਾਂ, ਇੱਕ ਰੁਪਏ ਦਾ ਬੂਟਾ ਪੈਂਦਾ।
ਠੀਕ ਹੈ ਜੀ।
ਹਾਂਜੀ।
ਇਹ ਹਾਈਬ੍ਰਿਡ ਹੈ ਸਰ?
ਹਾਈਬ੍ਰਿਡ, ਹਾਂਜੀ।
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 ਤੇ ਤੁਸੀਂ ਹੋਮ ਡਿਲੀਵਰੀ ਵੀ ਕਰਦੇ ਕਿ ਮੇਲਿਆਂ 'ਚ ਸਿਰਫ ਵੇਚਦੇ ਜਾ ਕੇ?
ਨਹੀਂ ਜੀ, ਹੋਮ ਡਿਲੀਵਰੀ ਵੀ ਕਰਦੇ ਹਾਂ ਜੀ।
ਠੀਕ ਹੈ ਜੀ।
ਪਿੰਡਾਂ ਦੇ ਵਿੱਚ ਵੀ ਜਾਂਦੇ ਹਾਂ ਅਸੀਂ, ਗੱਡੀ ਘੁੰਮ ਰਹੀ ਹੈ ਸਾਡੀ।
ਅੱਛਾ ਅੱਛਾ ਜੀ।
ਹਾਂਜੀ।
ਕੋਈ ਤੁਹਾਡਾ ਨੰਬਰ ਦੱਸੋਗੇ?
ਹਾਂਜੀ, ਪਚਾਨਵੇਂ ਨੌ ਸੌ ਪੱਚੀ ਸਤਾਨਵੇਂ ਅੱਠ ਪੈਂਹਠ।
ਠੀਕ ਹੈ ਜੀ।
ਹਾਂਜੀ।
ਪਾ ਸਕਦੇ ਹੋ। ਉਹ ਜਿਹੜਾ ਮਿੱਟੀ ਦਾ ਸੈਂਪਲ ਲੈਣ ਦਾ ਤਰੀਕਾ, ਉਹ ਸਹੀ ਸਿੱਖ ਸਕਦਾ। ਜਿਹੜੀਆਂ ਨਾਰਮਲ ਆਪਣੀਆਂ ਫਸਲਾਂ ਨੇ, ਜਦੋਂ ਆਪਾਂ ਸੈਂਪਲ ਲੈਣ ਦੀ ਗੱਲ ਕਰਦੇ ਹਾਂ, ਜਿਹੜੀਆਂ ਨਾਰਮਲ ਫਸਲਾਂ ਜਿਹੜੀਆਂ ਲੱਗ ਰਹੀਆਂ, ਉਹਨਾਂ ਲਈ ਸਾਨੂੰ ਸੈਂਪਲ ਜਿਹੜਾ ਲੈਣ।